ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਖੜੇ ਹਾਂ ਇਸ ਵਕਤ ਮਾਨਸਾ ਤੇ ਸਰਨਾਵਾਂ ਬੁਟੀਕ ਦਾ ਜਿੱਥੇ ਐਗਜੀਬਿਸ਼ਨ ਹੋ ਰਿਹਾ ਮਹਿਕ ਰਿਜ਼ੋਰਟ। ਜਿਹੜਾ ਪਿਛਲਾ ਐਗਜੀਬਿਸ਼ਨ ਸੀਗਾ ਬਠਿੰਡੇ, ਉਹਦੀ ਸਕਸੈਸਫੁਲ ਤੋਂ ਬਾਅਦ ਅੱਜ ਦਾ ਜਿਹੜਾ ਐਗਜੀਬਿਸ਼ਨ ਹੈ ਉਹ ਹੈਗਾ ਮਹਿਕ ਰਿਜ਼ੋਰਟ ਮਾਨਸਾ। ਤੇ ਆਜੋ ਤੁਹਾਨੂੰ ਦਿਖਾਉਣੇ ਆ ਬੈਕ ਸਾਈਡ ਤੇ ਕਰਾਊਡ ਕਿੰਨਾ ਜ਼ਿਆਦਾ ਰਸ਼ ਹੈਗਾ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਰਾਊਡ ਤੋਂ ਕਿ ਕਿੰਨਾ ਜ਼ਿਆਦਾ ਰਿਸਪਾਂਸ ਮਿਲ ਰਿਹਾ ਤੇ ਹਰ ਤਰ੍ਹਾਂ ਦੇ ਸੂਟਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਵੇਖਣ ਨੂੰ ਮਿਲੂਗੀ। ਜਿਸ ਤਰ੍ਹਾਂ ਬਠਿੰਡੇ ਵਾਲੇ ਐਗਜੀਬਿਸ਼ਨ ਦੇ ਵਿੱਚ ਵੱਖ-ਵੱਖ ਬੁਟੀਕ ਸਾਰੇ ਪਹੁੰਚੇ ਹੋਏ ਸੀ, ਸੋ ਅੱਜ ਦੇ ਜਿਹੜੇ ਇਸ ਐਗਜੀਬਿਸ਼ਨ ਦੇ ਵਿੱਚ ਵੀ ਮਾਨਸਾ ਵਿਖੇ ਜਿਹੜਾ ਐਗਜੀਬਿਸ਼ਨ ਚੱਲ ਰਿਹਾ, ਸੋ ਇਹਦੇ ਵਿੱਚ ਵੀ ਸਾਰੇ ਬੁਟੀਕ ਪਹੁੰਚੇ ਹੋਏ ਆ। ਤੁਹਾਨੂੰ ਸਾਰੇ ਦਿਖਾਉਣੇ ਆ, ਆਜੋ ਸਾਈਡ ਤੇ। ਹਾਂਜੀ, ਸਤਿ ਸ਼੍ਰੀ ਅਕਾਲ। ਸੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਅੱਜ ਦੀ ਜਿਹੜੀ ਐਗਜੀਬਿਸ਼ਨ ਆ ਮਾਨਸਾ ਸਰਨਾਵਾਂ ਬੁਟੀਕ ਵੱਲੋਂ, ਤੇ ਮੇਰੇ ਨਾਲ ਹਰਦੀਪ ਤੇ ਸਿਮਰ ਬਰਾੜ। ਸੋ ਪਹਿਲੀ ਗੱਲ ਤਾਂ ਤੁਹਾਨੂੰ ਪਿੱਛੇ ਕਰਾਊਡ ਅਸੀਂ ਦਿਖਾ ਕੇ ਹਟੇ ਆ, ਇਹਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਬਾਈ, ਬਹੁਤ ਬਹੁਤ ਸ਼ੁਕਰੀਆ।
ਸੋ ਸੋ ਤੁਹਾਡਾ ਜਿਹੜਾ ਸੈਕੰਡ ਇਹ ਅ, ਆਪਣਾ ਐਗਜੀਬਿਸ਼ਨ ਹੈਗਾ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਰਿਸਪੌਂਸ ਮਿਲ ਰਿਹਾ, ਕੀ ਕੁਛ ਹੈ?
ਵੀਰੇ, ਪਹਿਲਾਂ ਵਾਲਾ ਸਾਡਾ ਹਿੱਟ ਸੀ ਜਿਹੜਾ ਬਠਿੰਡੇ ਵਾਲਾ ਸੀ, ਆਹ ਤੁਸੀਂ ਦੇਖ ਰਹੇ ਹੋ ਸੁਪਰ ਹਿੱਟ ਹੈ, ਕਿਉਂਕਿ ਇੰਨਾ ਜ਼ਿਆਦਾ ਓਵਰ ਰਸ਼ ਹੋਣ ਕਰਕੇ ਸਾਡੇ ਏਸੀ ਕੂਲਿੰਗ ਛੱਡ ਗਏ।
ਏਸੀ ਦੇ ਤਾਂ ਫਿਰ ਵੱਸੋਂ ਬਾਹਰ ਹੋ ਗਿਆ ਨਾ ਜੀ ਕੰਮ।
ਸਾਨੂੰ ਬਾਕੀ ਨਾ ਇੰਨਾ ਹੈ ਨਹੀਂ ਸੀ ਵੀ ਮਾਨਸਾ ਵਾਲੇ ਇੰਨਾ ਲੋਕ ਸ਼ਾਪਿੰਗ ਕਰਦੇ ਜਾਂ ਪਿਆਰ ਕਰਨਗੇ, ਪਰ ਮਾਨਸਾ ਵਾਲਿਆਂ ਨੇ ਬਹੁਤ ਅੱਛਾ ਰਿਸਪੌਂਸ ਦਿੱਤਾ।
ਬਾਈ ਇੰਨਾ ਪਿਆਰ ਕਰਨਗੇ, ਬਿਲਕੁਲ।
Thank you ਮਾਨਸਾ ਵਾਲਿਆਂ ਦਾ ਸਾਰਿਆਂ ਦਾ।
ਬਿਲਕੁਲ, ਇਹ ਗੱਲ ਵਾਕਈ ਜਿਹੜੀ ਹੈਗੀ ਆ ਕਿ ਜਿਹੜੇ ਹਿਸਾਬ ਨਾਲ ਹਾਲ ਬੁੱਕ ਕੀਤਾ ਸੀ, ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਪਿਆਰ ਮਿਲ ਰਿਹਾ, ਸੋ ਇਹ ਜਗ੍ਹਾ ਵੀ ਲੱਗਦਾ ਛੋਟੀ ਪੈ ਗਈ।
ਛੋਟੀ, ਹਾਂ।
ਸੋ ਅਗਲੇ ਵਾਰ ਨੂੰ ਮੈਨੂੰ ਲੱਗਦਾ ਵੀਰੇ ਵੱਡਾ ਪੈਲਸ ਆਪਾਂ ਨੂੰ ਉਹੀ ਕਰਨਾ ਪੈਣਾ ਆਪਾਂ ਨੂੰ।
ਬਾਈ ਆਪਾਂ ਖੁੱਲਾ ਟੈਂਟ ਲਾ ਦਾਂਗੇ।
ਤੇ ਆਜੋ ਆਪਾਂ ਅੰਦਰ ਚੱਲ ਕੇ ਵੀ ਤੁਹਾਨੂੰ ਦਿਖਾਉਣੇ ਆ ਸਾਰੀਆਂ ਸਟਾਲਾਂ। ਤੇ ਆਜੋ ਜੀ।
ਜੀ ਜੀ ਆ।
ਜਿਹੜੇ ਹਿਸਾਬ ਨਾਲ ਕਰਾਊਡ ਹੈਗਾ, ਸੂਟਾਂ ਦੀ ਵੈਰਾਈਟੀ ਚੈੱਕ ਕਰ ਸਕਦੇ ਹੋ। ਬੈਕ ਸਾਈਡ ਤੇ ਜਿਹੜਾ ਰਸ਼ ਮਿਲ ਰਿਹਾ ਤੁਹਾਨੂੰ ਦੇਖਣ ਨੂੰ, ਇਹ ਕੋਈ ਵੈਸੇ ਹੀ ਨਹੀਂ ਹੋਊਗਾ। ਜੇ ਕੋਈ ਕੁਆਲਿਟੀ ਆ ਤੇ ਜੇ ਕਿਸੇ ਗੱਲੋਂ ਕੋਈ ਗੱਲ ਹੈਗੀ ਆ ਤਾਂ ਫੇਰ ਹੀ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ। ਤੁਸੀਂ ਵੈਰਾਈਟੀ ਚੈੱਕ ਕਰ ਸਕਦੇ ਹੋ, ਹਰ ਤਰ੍ਹਾਂ ਦੇ ਬੁਟੀਕ ਦੇ ਉੱਤੇ ਤੁਹਾਨੂੰ ਸੇਮ ਰਸ਼ ਮਿਲੂਗਾ। ਦੂਰੋਂ ਦੂਰੋਂ ਜਿਹੜੇ ਬੁਟੀਕ ਪਹੁੰਚੇ ਹੋਏ ਉੱਥੇ। ਆਜੋ ਅੱਗੇ ਤੁਹਾਨੂੰ ਦਿਖਾਉਣੇ ਆ, ਕਿਉਂਕਿ ਦੋਨੋਂ ਸਾਈਡਾਂ ਤੇ ਜਿੰਨੀਆਂ ਵੀ ਸਟਾਲਾਂ ਲੱਗੀਆਂ ਹੋਈਆਂ ਸੀ, ਸਭ ਤੇ ਬਰਾਬਰ ਦਾ ਰਸ਼ ਮਿਲ ਰਿਹਾ। ਸੋ ਤੁਸੀਂ ਚੈੱਕ ਕਰ ਸਕਦੇ ਹੋ ਵੈਰਾਈਟੀ ਸੂਟਾਂ ਦੀ, ਹਰ ਬੁਟੀਕ ਦੇ ਉੱਤੇ ਜਿਹੜੀ ਨਵੀਂ ਤੋਂ ਨਵੀਂ ਵੈਰਾਈਟੀ ਮਿਲ ਰਹੀ ਆ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਸੂਟ ਆ। ਤੇ ਜਿਹੜੇ ਹਿਸਾਬ ਨਾਲ ਭੈਣਾਂ ਦਾ ਪਿਆਰ ਮਿਲ ਰਿਹਾ, ਹੋ ਸਕਦਾ ਅਗਲੇ ਵਾਰ ਨੂੰ ਜਿਹੜਾ ਖੁੱਲੇ ਓਪਨ ਦੇ ਵਿੱਚ ਪ੍ਰੋਗਰਾਮ ਰੱਖਣਾ ਪਵੇ, ਕਿਉਂਕਿ ਹਰ ਵਾਰ ਜਿਹੜਾ ਜਿੰਨਾ ਪ੍ਰਬੰਧ ਕਰਦੇ ਆ ਉਹ ਘੱਟ ਪੈ ਜਾਂਦਾ। ਸਾਰੇ ਕਿਤੇ ਕਰਾਊਡ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜਿਹੜੀਆਂ ਸਟਾਲਾਂ ਤੁਹਾਨੂੰ ਵਨ ਬਾਏ ਵਨ ਸਾਰੀਆਂ ਚੈੱਕ ਕਰਾਉਣੇ ਆ। ਹਾਂਜੀ, ਸੋ ਤੁਸੀਂ ਸੂਟਾਂ ਦੀ ਵੈਰਾਈਟੀ ਚੈੱਕ ਕਰ ਸਕਦੇ ਹੋ, ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਵੈਰਾਈਟੀ ਮਿਲਣ ਜਾ ਰਹੀ ਆ, ਕਿਉਂਕਿ ਜਿਹੜੇ ਇੰਨੇ ਟਾਈਮ ਦੇ ਮਿਹਨਤ ਕਰ ਰਹੇ ਆ ਸਾਰੇ ਬੁਟੀਕ, ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ, ਵੱਖ-ਵੱਖ ਤਰ੍ਹਾਂ ਦੇ ਵਰਕ। ਇਸ ਤਰ੍ਹਾਂ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰਲੀ ਸਾਈਡ ਵੀ ਸਟਾਲਾਂ ਲੱਗੀਆਂ ਹੋਈਆਂ। ਸੋ ਤੁਸੀਂ ਵੈਰਾਈਟੀ ਹਰ ਸੂਟ ਦੀ ਤੁਹਾਨੂੰ ਡਿਫਰੈਂਟ ਮਿਲਣੀ ਆ, ਕਿਉਂਕਿ ਹੱਥਾਂ ਦੀ ਮਿਹਨਤ ਆ ਸਾਰੀ। ਸੋ ਆਪੋ ਆਪਣੀ ਐਗਜੀਬਿਸ਼ਨ ਦੇ ਉੱਤੇ ਇਹ ਚੀਜ਼ਾਂ ਸ਼ੋਅ ਕਰਨ ਦੇ ਲਈ ਹੀ ਇਹ ਆਰਗੇਨਾਈਜ਼ ਕੀਤਾ ਜਾਂਦਾ ਪ੍ਰੋਗਰਾਮ। ਸੋ ਅੱਜ ਤੁਹਾਨੂੰ ਅੱਗੇ ਦਿਖਾਉਣੇ ਆ, ਇੱਧਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ।
ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਸੂਟ, ਹੈਂਡਮੇਡ, ਮਸ਼ੀਨ ਵਰਕ, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲਣੀ ਆ। ਬਾਕੀ ਜਿਹੜੀ ਚੀਜ਼ ਰਹੇਗੀ ਕਾਸਟ ਦੀ, ਤਾਂ ਜਿਹੋ ਜਿਹਾ ਵਰਕ ਕੀਤਾ ਹੋਊ ਉਹੋ ਜਿਹੀ ਸੇਮ ਕਾਸਟ ਮਿਲਣੀ ਆ ਤੁਹਾਨੂੰ। ਸੋ ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਕੁਆਲਿਟੀ ਹੋਊਗੀ ਚੀਜ਼ ਦੀ। ਤੁਸੀਂ ਆਹ ਸਾਈਡ ਵੀ ਚੈੱਕ ਕਰ ਸਕਦੇ ਹੋ। ਜਿਸ ਤਰ੍ਹਾਂ ਬਠਿੰਡਾ ਵਿਖੇ ਇਹਨਾਂ ਦੇ ਐਗਜੀਬਿਸ਼ਨ ਦੇ ਉੱਤੇ ਲੋਕਾਂ ਵੱਲੋਂ ਬਹੁਤ ਪਿਆਰ ਮਿਲਿਆ ਸੀ, ਸੋ ਇੱਥੇ ਵੀ ਹਰ ਤਰ੍ਹਾਂ ਦੇ ਬੁਟੀਕ ਦੇ ਉੱਤੇ ਭੈਣਾਂ ਵੱਲੋਂ ਪਿਆਰ ਮਿਲ ਰਿਹਾ। ਤੁਸੀਂ ਸੂਟਾਂ ਦੀ ਵੈਰਾਈਟੀ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਬਾਈ ਜੀ ਆਪਾਂ? ਸੋ ਦੇਖ ਸਕਦੇ ਹੋ ਤੁਸੀਂ ਮਾਨਸਾ ਤੋਂ, ਪਟਿਆਲਾ ਤੋਂ। ਜੇਕਰ ਇਹਨਾਂ ਨੂੰ ਕੋਈ ਵਧੀਆ ਗੱਲ ਲੱਗੀ, ਸੋ ਆਪਣੀ ਇਹ ਸੂਟਾਂ ਦੀ ਵੈਰਾਈਟੀ ਇੱਥੇ ਲੈ ਕੇ ਆਏ ਆ ਕਲੈਕਸ਼ਨ। ਕੀ ਨਾਮ ਹੈ ਜੀ ਆਪਣੇ ਬੁਟੀਕ ਦਾ? Bright fabric boutique, okay. ਸੋ ਤੁਸੀਂ ਇਹਨਾਂ ਦੇ ਵੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸੋ ਭੈਣਾਂ ਵੱਲੋਂ ਰਿਸਪਾਂਸ ਬਹੁਤ ਵਧੀਆ ਮਿਲ ਰਿਹਾ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਸੂਟਾਂ ਦੇ ਨਾਲ ਨਾਲ ਇੱਥੇ ਤੁਹਾਨੂੰ ਇੱਕ ਜਵੈਲਰੀ ਦੀ ਇੱਕ ਸਟਾਲ ਦੇਖਣ ਨੂੰ ਮਿਲੂਗੀ, ਜਿਹਦੇ ਵਿੱਚ ਵੀ ਭੈਣਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ। ਸੋ ਬਾਈਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ ਵੀ ਕਿੱਥੋਂ ਆਏ ਹੋਏ ਨੇ। ਤੁਸੀਂ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਏਰੀਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਸੰਗਰੀਆ ਮੰਡੀ ਰਾਜਸਥਾਨ ਤੋਂ। ਲਾ ਦੋ ਵੀਰੇ।
ਆ ਬਸ ਵੈਸੇ ਰੱਖ ਲਓ ਹੱਥ ਤੇ।
ਸੰਗਰੀਆ ਮੰਡੀ ਰਾਜਸਥਾਨ ਤੋਂ ਵੀਰੇ।
ਸੰਗਰੀਆ ਤੋਂ।
ਹਾਂਜੀ ਹਾਂਜੀ।
ਸੋ ਆਪਣੇ ਕੋਲੇ ਕੀ ਕੁਛ ਬਾਈ ਇੱਥੇ ਮਿਲਦਾ ਹੈ ਜਵੈਲਰੀ ਦੇ ਵਿੱਚ? ਹਰ ਤਰ੍ਹਾਂ ਦੀ ਆਈਟਮ ਹੋਊਗੀ ਇਹਦੇ ਵਿੱਚ?
ਹਾਂ, ਸਾਰੀ ਵੀਰੇ, A to Z, ring ਤੋਂ ਲੈ ਕੇ ਕੜੇ, ਚਾਪਾਂ, ਚੈਨਸ, ਸੈੱਟ ਵੱਡੇ, earring, tops, all jewellery, all accessory, ਜਿੰਨੀ ਵੀ ਲੇਡੀਜ਼ ਦੀ ਐਕਸੈਸਰੀ ਹੁੰਦੀ ਹੈ, ਟੋਟਲ ਸਾਰੀ ਮਿਲ ਜਾਏ।
ਓਕੇ ਕਿਵੇਂ ਦਾ ਰਿਸਪਾਂਸ ਮਿਲ ਰਿਹਾ? ਸੂਟਾਂ ਦੇ ਨਾਲ ਨਾਲ ਇਹਨਾਂ ਚੀਜ਼ਾਂ ਦੀ ਵੀ ਡਿਮਾਂਡ ਜਿਹੜੀ ਹੈ ਕਾਫੀ ਹੁੰਦੀ ਹੈ ਭੈਣਾਂ ਵੱਲੋਂ।
ਬਹੁਤ ਬਹੁਤ ਅੱਛਾ ਰਿਸਪੌਂਸ ਹੈ ਜੀ। ਸੁਬਹ ਤੋਂ ਹੀ ਅੱਛੀ ਸ਼ਾਪਿੰਗ ਕਰ ਰਹੇ ਹੈ ਲੋਕ, ਬਹੁਤ ਭੀੜ ਹੈ, ਲੋਕ ਆ ਰਹੇ ਹੈ, ਖਰੀਦਦਾਰੀ ਵੀ ਅੱਛੀ ਹੋ ਰਹੀ ਹੈ, ਅੱਛਾ ਰਿਸਪੌਂਸ ਹੈ।
ਬਿਲਕੁਲ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਵੀ ਨਾ, ਸੂਟਾਂ ਦੇ ਨਾਲ ਨਾਲ ਜਿਹੜੀ ਜਵੈਲਰੀ ਹੁੰਦੀ ਆ ਜਾਂ ਕੁਝ ਵੀ ਵੀਅਰ ਕਰਦੀਆਂ ਨੇ ਭੈਣਾਂ, ਸੋ ਉਹਨਾਂ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ ਤੇ ਬਾਈਆਂ ਵੱਲੋਂ ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਇੱਥੇ ਵੇਖਣ ਨੂੰ ਮਿਲੂਗੀ, ਕਿਉਂਕਿ ਚਾਹੇ ਤੁਸੀਂ ਰਿੰਗ ਵਗੈਰਾ ਲੈ ਲਓ ਜਾਂ ਕੁਝ ਵੀ, ਜਿਵੇਂ ਬਾਈ ਨੇ ਦੱਸਿਆਗਾ ਚੂੜੀਆਂ ਵਗੈਰਾ, ਸੋ ਇਹਨਾਂ ਚੀਜ਼ਾਂ ਦੀ ਕਾਫੀ ਡਿਮਾਂਡ ਆ। ਸੋ ਭੈਣਾਂ ਲੈ ਵੀ ਰਹੀਆਂ। ਸੋ ਬਾਈ ਇੱਕ ਵਾਰ ਨੰਬਰ ਬੋਲ ਦਿਓ ਸਕਰੀਨ ਤੇ।
Seven nine seven double six three two zero zero seven. ਬਾਈ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਅਹ ਜਿੰਨੀ ਵੀ ਆਪਣੇ ਕੋਲੇ ਜਵੈਲਰੀ ਹੈ ਨਾ, ਸਾਰੀ ਗਰੰਟਡ ਹੈ ਜੀ।
ਹਾਂਜੀ, ਓਕੇ।
ਗਾਰੰਟੀ ਕਾਰਡ ਆਪਾਂ ਨਾਲ ਮੈਂਸ਼ਨ ਕਰ ਦਿੰਦੇ ਆ, ਹਾਫ ਰੇਟ 'ਚ ਇਹਦੀ ਬਾਈ ਬੈਕ ਕਰ ਲੈਂਦੇ ਆ ਅਸੀਂ ਕਸਟਮਰ।
ਮੰਨ ਲਓ ਇਹ ਇਹ ਤੁਹਾਡੀ ਹਰੇਕ ਚੀਜ਼ ਤੇ ਹੋਣੀ ਆ ਜਾਂ ਜਿਹੜੀ ਚੀਜ਼ ਕੋਸਟਲੀ ਆ ਸਿਰਫ ਉਹ ਤੇ?
ਬਿਲਕੁਲ ਬਿਲਕੁਲ ਸਰ, ਬਿਲਕੁਲ। ਨਹੀਂ ਨਹੀਂ, ਬਿਲਕੁਲ ਸਰ, ਬਿਲਕੁਲ। ਸਾਡੀ ਆਈਟਮ ਖਰਾਬ ਹੀ ਨਹੀਂ ਹੁੰਦੀ, ਆਪਾਂ ਫਿਰ ਵੀ ਗਾਰੰਟੀ ਠੋਕ ਕੇ ਲੈਂਦੇ ਆ ਇਹਦੀ। ਤੁਸੀਂ with in guarantee period cash ਲੈ ਸਕਦੇ ਹੋ, ਜਵੈਲਰੀ ਐਕਸਚੇਂਜ ਕਰ ਸਕਦੇ ਹੋ। ਤੁਸੀਂ ਸਾਨੂੰ ਸਾਡੇ ਐਡਰੈਸ ਤੇ ਕੋਰੀਅਰ ਕਰਵਾਉਣਾ, ਤੁਹਾਡੇ ਵੀਹ ਤੀਹ ਰੁਪਏ ਕੋਰੀਅਰ ਵਾਲੇ ਲੱਗਣਗੇ।
ਠੀਕ ਆ।
ਸਾਰੀ ਜਵੈਲਰੀ ਅਸੀਂ ਬਾਈ ਬੈਕ ਕਰਦੇ ਹਾਂ, ਗਾਰੰਟੀ ਵਾਲੀ ਜਵੈਲਰੀ ਹੈ ਜੀ।
ਸੋ ਇਹ ਵੀ ਵੱਡੀ ਗੱਲ ਆ, ਕਿਉਂਕਿ ਜਿਹੜੀ ਵੀ ਤੁਸੀਂ ਜਵੈਲਰੀ ਇੱਥੋਂ ਖਰੀਦਦੇ ਹੋ, ਤੁਹਾਨੂੰ ਇਹ ਲੱਗਦਾ ਵੀ ਕੋਈ ਵੀ ਉਹਦੇ 'ਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਸੋ ਬਾਈ ਵਰਗੇ ਉਸ ਚੀਜ਼ ਦੀ ਵਾਰੰਟੀ ਵੀ ਦਿੰਦੇ ਆ। ਕਾਰਡ ਤੁਸੀਂ ਚੈੱਕ ਕਰ ਸਕਦੇ ਹੋ, ਆਹ ਚੀਜ਼ ਆ।
ਨੇੜੇ ਕਰ ਦਿਓ।
ਸੋ ਇਹ ਇਹ ਚੀਜ਼ ਵਾਕਈ ਬਹੁਤ ਵਧੀਆ ਹੈਗੀ ਕਿ ਕੱਲ ਨੂੰ ਜੇਕਰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਬਾਈ ਵਰਗੇ ਕਹਿੰਦੇ ਵੀ ਅਸੀਂ ਉਹ ਚੀਜ਼ ਦੀ ਵਾਰੰਟੀ ਦਿੰਨੇ ਆ ਨਾਲ। ਸੋ ਠੀਕ ਹੈ ਵੀਰੇ, thank you, thank you.
Thank you ਭਾਜੀ।
ਸੋ ਸੂਟਾਂ ਦੇ ਨਾਲ ਨਾਲ ਇੱਥੇ ਇੱਕ ਇੱਕ ਐਗਜੀਬਿਸ਼ਨ ਹੋਰ ਵੇਖਣ ਨੂੰ ਮਿਲੀ ਆ। ਜਿਸ ਤਰ੍ਹਾਂ ਹਰਦੀਪ ਦੇ ਵੱਲੋਂ ਸਾਹਿਤ ਨੂੰ ਬਹੁਤ ਪਿਆਰ ਕੀਤਾ ਜਾਂਦਾ, ਸੋ ਮਿਸਟਰ ਸਿੰਘ ਕਿਤਾਬ ਘਰ ਤਲਵੰਡੀ ਸਾਬੋ ਬਾਈ ਆਪਣੇ ਨਾਲ ਆ, ਇਹਨਾਂ ਵੱਲੋਂ ਵੀ ਜਿਹੜੀ ਐਗਜੀਬਿਸ਼ਨ ਲੱਗੀ ਗਈ ਆ, ਹਰ ਤਰ੍ਹਾਂ ਦੀ ਤੁਹਾਨੂੰ ਕਿਤਾਬ ਇੱਥੇ ਦੇਖਣ ਨੂੰ ਮਿਲੂਗੀ। ਕੀ ਹਾਲ ਚਾਲ ਆ ਭਰਾ ਜੀ?
ਬਹੁਤ ਵਧੀਆ, ਠੀਕ ਠਾਕ ਬਾਈ।
ਠੀਕ ਠਾਕ ਜੀ। ਕੀ ਨਾਮ ਆਪਣਾ?
ਬਾਈ ਮੇਰਾ ਨਾਮ ਕਰਮ ਸਿੰਘ।
ਓਕੇ।
ਤਲਵੰਡੀ ਸਾਬੋ ਤੋਂ ਮਿਸਟਰ ਸਿੰਘ ਕਿਤਾਬ ਘਰ ਦੇ ਨਾਂ ਤੇ।
ਬਾਈ ਆਪਣੇ ਕੋਲੇ ਹਰ ਤਰ੍ਹਾਂ ਦੀ ਬੁੱਕ ਅਵੇਲੇਬਲ ਹੈਗੀ?
ਬਾਈ ਆਪਣੇ ਕੋਲ ਮੰਨ ਲਓ ਹਰ ਬੰਦਗੀ ਦੀ ਹਰ ਕਿਤਾਬ ਆਪਣੇ ਕੋਲ ਹਾਜ਼ਰ ਹੁੰਦੀ ਆ ਤੇ ਬਾਕੀ ਆਪਣਾ ਆਪਦਾ ਪਬਲੀਕੇਸ਼ਨ ਆ, ਜੇ ਕਿਸੇ ਨੇ ਕਿਤਾਬ ਛਪਾਉਣੀ ਆ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ। ਹਾਂਜੀ, ਠੀਕ ਹੈ, ਮੰਨ ਲਓ ਤੁਸੀਂ ਉਹ ਉਹ ਸਾਰਾ ਅਰੇਂਜਮੈਂਟ ਕਰਦੇ ਹੋ, ਤੁਹਾਡੇ ਕੋਲੇ ਹਰ ਤਰ੍ਹਾਂ ਦੀ ਹੋ।
ਉਹ ਉਹ ਸਾਰਾ, ਹਾਂਜੀ ਹਾਂਜੀ ਵੀਰੇ, ਬਿਲਕੁਲ
ਤੁਸੀਂ ਚੈੱਕ ਵੀ ਕਰ ਸਕਦੇ ਹੋ, ਕਿਉਂਕਿ ਇੱਥੇ ਅ, ਜਿਹੜੇ ਹਿਸਾਬ ਨਾਲ ਭੈਣਾਂ ਵੱਲੋਂ ਸਾਹਿਤ ਨੂੰ ਪਿਆਰ ਕੀਤਾ ਜਾਂਦਾ, ਸੋ ਵੈਰਾਈਟੀ ਜਿਹੜੀ ਹਰ ਤਰ੍ਹਾਂ ਦੀ ਕਿਤਾਬਾਂ ਦੀ ਤੁਹਾਨੂੰ ਕਲੈਕਸ਼ਨ ਇੱਥੇ ਵੇਖਣ ਨੂੰ ਮਿਲੂਗੀ। ਸੋ ਬਾਈ ਜੀ, ਜਿਵੇਂ ਕਿਸੇ ਨੇ ਕੋਈ ਜੇ ਕੋਈ ਕੋਰੀਅਰ ਵਗੈਰਾ ਕਿਸੇ ਵੀ ਤਰ੍ਹਾਂ ਦੀ ਕੋਈ ਕਰਨੀ ਆ, ਕਿਤਾਬ ਪਸੰਦ ਆਉਂਦੀ ਆ, ਉਹ ਵੀ ਤੁਸੀਂ ਕਰਦੇ ਹੋਗੇ?
ਬਾਈ ਦੇਸ਼ ਵਿਦੇਸ਼ ਕਿਤੇ ਵੀ ਬੈਠਾ ਬੰਦਾ ਕੋਈ ਵੀ ਕਿਤਾਬ ਮੰਗਾਉਣੀ ਆ, ਸਾਡੇ ਨਾਲ ਮੈਸੇਜ ਕਰਕੇ ਇੰਸਟਾਗ੍ਰਾਮ ਤੇ ਚਾਹੇ WhatsApp ਤੇ ਸਾਨੂੰ ਐਡਰੈਸ ਭੇਜ ਦਿਓ।
ਠੀਕ ਹੈ। ਕੀ ਕੀ ਆਈਡੀ ਤੁਹਾਡੀ ਮਿਸਟਰ?
ਮਿਸਟਰ ਸਿੰਘ ਕਿਤਾਬ ਘਰ ਦੇ।
ਓਕੇ, ਸੋ ਇਹਨਾਂ ਨਾਲ ਤੁਸੀਂ ਆਈਡੀ ਤੇ ਅ, ਸੰਪਰਕ ਕਰ ਸਕਦੇ ਹੋ। ਬਾਈ ਬਾਈ ਕੰਟੈਕਟ ਨੰਬਰ ਵੀ ਮੈਂ ਇੱਕ ਵਾਰ ਬੋਲ ਦੂੰ।
ਬਾਈ ਸਤਾਨਵੇਂ ਅੱਸੀ ਨੱਬੇ ਸੱਤਰ ਇਕੱਤੀ, ਇਹ ਤੇ ਮੈਸੇਜ ਕਰਕੇ ਆਪ।
ਠੀਕ ਆ। ਸੋ ਇਹਨਾਂ ਤੇ ਵੀ ਤੁਸੀਂ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਕਿਤਾਬ ਤੁਸੀਂ ਆਪਣੇ ਘਰ ਬੈਠੇ ਮੰਗਾਉਣੇ ਆ, ਬਾਈ ਕਹਿੰਦੇ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਇਹ ਬਾਈ ਡਿਲੀਵਰੀ ਤੁਹਾਨੂੰ ਕਰ ਦੇਣਗੇ। ਸੋ ਬਹੁਤ ਧੰਨਵਾਦ ਬਾਈ ਜੀ, Thank you.
ਸ਼ੁਕਰੀਆ ਬਾਈ।